ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਹੋਈ ਬੈਠਕ ਦੇ ਵਿੱਚ ਤਖਤਾਂ ਦੇ ਜਥੇਦਾਰ ਬਦਲਣ ਦਾ ਰੋਸ ਹੁਣ ਸਿੱਖ ਸੰਸਥਾਵਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਵੀ ਪਾਇਆ ਜਾ ਰਿਹਾ ਹੈ। ਇਸ ਦੇ ਚਲਦੇ ਹੀ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਦੇ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਮਤਾ ਪਾਇਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇਦਾਰਾਂ ਨੂੰ ਫਾਰਗ ਕਰਨ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਸੀਨੀਅਰ ਵਕੀਲ ਜਸਵੰਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜੋ ਪ੍ਰਕਿਰਿਆ ਜਥੇਦਾਰਾਂ ਨੂੰ ਫਾਰਗ ਕਰਨ ਦੇ ਲਈ ਅਪਣਾਈ ਗਈ ਹੈ, ਉਹ ਸਰਾਸਰ ਗਲਤ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਨਹੀਂ ਹੋਈਆਂ ਤੇ ਪੰਜ ਸਾਲ ਦਾ ਸਮਾਂ ਉਸ ਤੋਂ ਬਾਅਦ ਪੁਰਾਣੀ ਕਮੇਟੀ ਨੂੰ ਦਿੱਤਾ ਗਿਆ ਸੀ, ਪਰ ਹੁਣ ਦੋ ਹਜ਼ਾਰ ਪੱਚੀ ਤੱਕ ਵੀ ਉਹੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੈ, ਜਿਸ ਵੱਲੋਂ ਆਪ ਮੁਹਾਰੇ ਫੈਸਲੇ ਲਏ ਜਾ ਰਹੇ ਨੇ।
ਅੱਜ ਮੰਗ ਪੱਤਰ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਦੇ ਉੱਤੇ ਇੱਥੇ ਦੇ ਮੈਨੇਜਰ ਸਾਹਿਬ ਨੂੰ ਦੇਣ ਵਾਸਤੇ ਆਏ ਸੀ। ਉਹਨਾਂ ਦੇ ਰਿਪਰੈਜ਼ੈਂਟੇਟਿਵ ਨੂੰ ਅਸੀਂ ਜਿਹੜਾ ਮੰਗ ਪੱਤਰ ਸੌਂਪਿਆ। ਇਹਦੇ ਵਿੱਚ ਅਸੀਂ ਜੋ ਕੱਲ੍ਹ ਕਾਰਵਾਈ ਹੋਈ ਹੈ, ਦੋਨੋਂ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ ਕੰਮ ਤੋਂ, ਉਹਦੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਅੱਗੇ ਤੋਂ ਕੋਈ ਵਿਧੀ ਵਿਧਾਨ ਬਣਾ ਕੇ ਜਦੋਂ ਅਪਾਇੰਟਮੈਂਟ ਹੁੰਦੀ ਤੇ ਜਥੇਦਾਰ ਦੀ ਜਾਂ ਉਹਦੀ ਕੋਈ ਸੇਵਾ ਮੁਕਤੀ ਹੁੰਦੀ ਹੈ, ਕੋਈ ਉਹਦਾ ਨਿਯਮ, ਕੋਈ ਉਹਦਾ ਪ੍ਰਬੰਧ ਹੋਣਾ ਚਾਹੀਦਾ। ਨਾਲ ਹੀ ਜਿਹੜੇ ਨਵੇਂ ਸਿੰਘ ਸਾਹਿਬਾਨ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇਹੋ ਜਿਹੀ ਤਿਲਕਣਬਾਜ਼ੀ ਵਾਲੇ ਪੋਸਟ ਦੇ ਉੱਤੇ ਨਾ ਆਉਣ, ਕਿਉਂਕਿ ਲਿਆਉਣ ਵੇਲੇ ਇਹ ਹਾਥੀ ਤੇ ਚੜ੍ਹਾ ਕੇ ਲੈ ਕੇ ਆਉਂਦੇ ਨੇ ਤੇ ਜਾਣ ਲੱਗੇ ਇੰਨੀ ਬੁਰੀ ਕਰਦੇ ਨੇ ਕਿ ਬੰਦਾ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ। ਸੋ ਇਹਨਾਂ ਨੂੰ ਬੇਨਤੀ ਹੈ ਕਿ ਨਵੇਂ ਜਥੇਦਾਰ ਜਿਹੜੇ ਦੋਨੋਂ ਆਏ ਨੇ, ਉਹ ਚੰਗਾ ਹੈ ਸੰਗਤਾਂ ਦੇ ਰੋਹ ਨੂੰ ਮੁੱਖ ਰੱਖਦੇ ਹਾਂ, ਇਹ ਡਿਊਟੀ ਸੇਵਾ ਨੂੰ ਜੁਆਇਨ ਹੀ ਨਾ ਕਰਨ, ਤਾਂ ਕਿ ਠੀਕ ਜਿਹੇ ਫੈਸਲੇ ਅੱਗੇ ਤੋਂ ਸਕਣ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਨਜਾਇਜ਼ ਤੌਰ 'ਤੇ ਕਬਜ਼ਾ ਕਰੀ ਬੈਠੀ। ਦੋ ਹਜ਼ਾਰ ਗਿਆਰਾਂ 'ਚ ਇਲੈਕਸ਼ਨ ਹੋਏ ਸੀ, ਸੋਲਾਂ ਦੇ ਵਿੱਚ ਇਹਨਾਂ ਨੂੰ ਪੰਜ ਸਾਲ ਦਾ ਸਮਾਂ ਹੋਰ ਮਿਲ ਗਿਆ ਸੀ ਤੇ ਉਹ ਪੰਜ ਸਾਲ ਟੱਪੇ ਨੂੰ ਚਾਰ ਸਾਲ ਹੋ ਗਏ, ਪੰਜਵਾਂ ਸਾਲ ਆ ਗਿਆ ਬਲਕਿ। ਤੇ ਇਸ ਹਿਸਾਬ ਨਾਲ ਨਜਾਇਜ਼ ਕਬਜ਼ਾ ਕਰਕੇ ਇਹ ਨਜਾਇਜ਼ ਉਹ ਜਿਹੇ ਕੰਮ ਕਰਨੇ ਬਿਨਾਂ ਵਿਧੀ ਵਿਧਾਨ ਦੇ, ਪ੍ਰਧਾਨ ਵੀ ਨਹੀਂ, ਕਾਰਜਕਾਰੀ ਪ੍ਰਧਾਨ ਜਿਹੜਾ ਹੈ ਉਹ ਇੱਕ ਮਤਾ ਪਾਸ ਕਰਕੇ ਉਹਨਾਂ ਨੂੰ ਕੱਢ ਲਿਆ। ਤੇ ਜਿਹੜੀ ਜਨਰਲ ਹਾਊਸ ਬਾਡੀ ਹੈ, ਇੱਕ ਸੌ ਸੱਤਰ ਮੈਂਬਰਾਂ ਦੀ ਬਾਡੀ ਹੈ, ਉਹਦਾ ਕੀ ਬਣਿਆ? ਕੀ ਇਹ ਉਹਦੇ ਤੋਂ ਮਨਜ਼ੂਰ ਕਰਾਉਣਗੇ ਜਾਂ ਆਮ ਪਬਲਿਕ ਜਾਣਗੇ? ਇਹ ਬਹੁਤ ਹੀ ਵੱਡੀ ਮਤਲਬ ਘਾਟੇ ਵਾਲੀ ਗੱਲ ਹੈ ਕਿ ਜੋ ਅੱਜ ਤੋਂ ਇੱਕ ਸੌ ਪੱਚੀ ਸਾਲ ਪਹਿਲਾਂ ਕਦੇ ਹੋ ਰਿਹਾ ਸੀ, ਉਹਨੂੰ ਅੱਜ ਦੁਹਰਾਇਆ ਜਾ ਰਿਹਾ।
ਗੁਰਦੁਆਰਾ ਸਾਹਿਬਾਂ ਤੋਂ ਜੋ ਕਮੇਟੀਆਂ ਵੱਲੋਂ ਇਹ ਜੋ ਮੰਗ ਪੱਤਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜੋ ਜਥੇਦਾਰਾਂ ਦੀ ਬਦਲੀ ਦੇ ਸੰਬੰਧ ਦੇ ਵਿੱਚ ਇਹਨਾਂ ਵੱਲੋਂ ਜੋ ਮੈਮੋਰੰਡਮ ਦਿੱਤਾ ਗਿਆ ਹੈ, ਉਹ ਸਾਨੂੰ ਪ੍ਰਾਪਤ ਹੋ ਗਿਆ ਹੈ। ਅਸੀਂ ਅੱਗੇ ਜਿਵੇਂ ਵੀ ਹੋਵੇਗਾ ਅੱਗੇ ਪਹੁੰਚਦਾ ਕਰ ਦੇਵਾਂਗੇ।
Jagbani ਟੀਵੀ ਲਈ ਬਠਿੰਡਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।